ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and blog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੇ ਆਪਣੇ ਸੂਟ ਹਨਾ ਵਰਕ ਹੋ ਕੇ ਆਏ ਆ, ਉਹ ਸੂਟ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ ਵੀ ਅਸੀਂ ਕਿੱਦਾਂ ਦੇ ਜਿਹੜੇ ਹੈਗੇ ਸੂਟ ਤਿਆਰ ਕਰਾਉਣੇ ਆ ਆਪਣੇ ਬੁਟੀਕ ਦੇ ਹਨਾ, ਕਿੱਦਾਂ ਅਸੀਂ ਉਹਨਾਂ ਨੂੰ ਵਰਕ ਕਰਵਾ ਕੇ ਫਿਰ ਫਿਨਿਸ਼ਿੰਗ ਵਗੈਰਾ ਦਿੰਨੇ ਆ ਹਨਾ। ਅੱਜ ਆਪਣੇ ਸੂਟ ਵੈਲਵਟ 'ਚ ਵੀ ਆਏ ਨੇ, ਔਰਗੰਜਾ 'ਚ ਵੀ ਆਏ ਨੇ ਤੇ ਕਰੇਪ 'ਚ ਵੀ ਆਏ ਨੇ। ਅੱਜ ਆਪਣੇ ਕੋਲੇ ਦੋ ਤਿੰਨ ਤਰ੍ਹਾਂ ਦਾ ਕੱਪੜਾ ਆਇਆ, ਜਿਹੜੇ ਜਿਹੜੇ ਵਰਕ ਹੋਏ ਆਪਾਂ ਉਹ ਤੁਹਾਨੂੰ ਦਿਖਾਵਾਂਗੇ ਜ਼ਰੂਰ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu boutique and beauty salon Dhuri, Gurdwara Sri Kalgidhar Sahib Dasmesh Nagar, ਉਹਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਆਪਣਾ ਬੁਟੀਕ ਹੈਗਾ ਜੀ। ਇੱਕ ਤੁਹਾਨੂੰ ਆਪਣੇ ਬੁਟੀਕ ਦੇ ਅੱਗੇ ਬੋਰਡ ਲੱਗਿਆ ਵੀ ਮਿਲ ਜਾਏਗਾ, ਇੱਕ ਗਲੀ ਦੇ ਉੱਪਰ ਬੋਰਡ ਪਿਆ ਹੁੰਦਾ ਬਾਹਰ, ਉੱਥੋਂ ਵੀ ਤੁਸੀਂ ਜਿਹੜਾ ਹੈਗਾ ਦੇਖ ਕੇ ਆ ਸਕਦੇ ਹੋ। ਹੁਣ ਆਪਾਂ ਤੁਹਾਨੂੰ ਆਪਣਾ ਵਰਕ ਚੈੱਕ ਕਰਵਾਉਣ ਲੱਗੇ ਹਾਂ ਜੀ। ਇਹ ਸੂਟ ਆਪਣੇ ਕੋਲੇ ਹਫਤੇ ਦੇ ਹਫਤੇ, ਹਫਤੇ ਤੇ ਦੋ ਵਾਰੀ ਵੀ ਆਉਂਦੇ ਹੀ ਰਹਿੰਦੇ ਆ। ਕਲਰ ਆਪਾਂ ਤੁਹਾਨੂੰ ਫੇਰ ਦਿਖਾਉਣੇ ਆ। ਆਹ ਦੇਖੋ, ਇਹ ਪਿਓਰ ਔਰਗੰਜਾ ਦਾ ਸੂਟ ਹੈਗਾ ਜੀ। ਆਹ ਦੇਖੋ, ਤੁਹਾਨੂੰ ਵਰਕ ਚੈੱਕ ਕਰਵਾ ਦਾਂਗੇ। ਇਹਦੀ ਕੋਈ ਲੈਂਥ ਵਗੈਰਾ ਦੀ ਕੋਈ ਉਹ ਨਹੀਂ ਹੈਗੀ, ਤੁਸੀਂ ਜਿੰਨੀ ਮਰਜ਼ੀ ਇਹਦੀ ਲੈਂਥ ਰੱਖ ਸਕਦੇ ਹੋ। ਆ ਦੇਖੋ, ਮਹਿੰਦੀ ਰੰਗ ਹੈਗਾ, ਬਹੁਤ ਸੋਹਣਾ ਰੰਗ ਹੈ। ਦੇਖੋ, ਜਰੀ ਦਾ ਵਰਕ ਹੋਇਆ ਹੋਇਆ ਇਹਦੇ ਉੱਤੇ। ਇਹਦੇ ਉੱਤੇ ਜਿਹੜਾ ਹੈਗਾ ਆਪਾਂ ਨੇ ਪਰਲ ਵਰਕ ਵੀ ਕਰਵਾਉਣਾ ਹੈ ਹਜੇ, ਪਰਲ ਵਰਕ ਲਈ ਦੁਬਾਰਾ ਫੇਰ ਜਾਊਗਾ ਇੱਕ ਵਾਰੀ ਇਹ ਸੂਟ। ਫਿਰ ਆਪਾਂ ਇਹਦੇ ਉੱਪਰ ਸਾਰਾ ਜਿਹੜਾ ਹੈਗਾ ਪਰਲ ਵਰਕ ਕਰਾਵਾਂਗੇ, ਮੋਤੀ ਦਾ ਕੰਮ ਆ ਨਾ, ਸਿੱਪੀ ਦਾ ਕੰਮ ਆ, ਜਿੱਥੇ ਵੀ ਹੋਊਗਾ। ਕਿਉਂਕਿ ਕਈ ਭੈਣਾਂ ਹੁੰਦੀਆਂ ਨੇ ਹਨਾ, ਨਹੀਂ ਉਹ ਵਰਕ ਪਸੰਦ ਕਰਦੀਆਂ, ਵਿੱਚ ਅਸੀਂ ਜਰੀ ਦੇ ਵੀ ਰੱਖੇ ਆ ਸੂਟ, ਵਿੱਚ ਆਪਾਂ ਨੇ ਕੱਲੀ ਜਰੀ ਵਾਸਤੇ ਵੀ ਰੱਖੇ ਨੇ। ਜੇ ਕਿਸੇ ਨੇ ਕੱਲੇ ਇਦਾਂ ਕਰਾਉਣੇ ਨੇ ਉਹ ਵੀ ਕਰਾ ਸਕਦਾ, ਕਿਉਂਕਿ ਇਹਦੇ ਨਾਲ ਆਪਣਾ ਸੂਟ ਸਸਤਾ ਹੈ ਜੀ। ਫਿਰ ਜਦੋਂ ਆਪਾਂ ਪਰਲ ਵਰਕ ਦਾ ਕੰਮ ਕਰਾਉਣੇ ਆ, ਹੈਂਡ ਵਰਕ ਦਾ ਕੰਮ ਹੋ ਜਾਂਦਾ, ਫਿਰ ਥੋੜ੍ਹਾ ਜਿਹਾ ਮਹਿੰਗਾ ਚੱਲਿਆ ਜਾਂਦਾ, ਥੋੜ੍ਹਾ ਜਿਹਾ ਅੱਪ ਵਗ ਜੇ ਦਾ ਰੇਟ। ਤੇ ਇਹਦੇ ਨਾਲ ਹਜੇ ਦੁਪੱਟੇ ਵਗੈਰਾ ਡਾਈ ਹੋਣੇ ਆ, ਦੁਪੱਟੇ ਡਾਈ ਕਰਵਾ ਕੇ ਲੈਸਿਜ ਲਾ ਕੇ ਦੁਪੱਟੇ ਫਿਰ ਆਪਾਂ ਅਲੱਗ ਤੋਂ ਤਿਆਰ ਕਰਾਂਗੇ। ਦੇਖੋ, ਇੱਕ ਵਾਰੀ ਆਪਾਂ ਤੁਹਾਨੂੰ ਵਰਕ ਚੈੱਕ ਕਰਾ ਦਿੰਦੇ ਹਾਂ। ਬਹੁਤ ਸੋਹਣਾ ਵਰਕ ਹੈ, ਜਰੀ ਦਾ ਵਰਕ ਹੋਇਆ ਹੋਇਆ ਸਾਰਾ। ਪਿਓਰ ਔਰਗੰਜਾ ਜਿਹੜਾ ਹੈਗਾ ਜੀ, ਪਿਓਰ ਔਰਗੰਜਾ ਦਾ ਹੈਗਾ ਸੂਟ ਇਹ। ਆ ਦੇਖੋ, ਇਹਦੇ 'ਚ ਇੱਕ ਇਹ ਵਾਲਾ ਕਲਰ ਹੈ। ਕਢਾਈਆਂ ਦਾ ਮਾੜਾ ਮੋਟਾ ਫਰਕ ਵੀ ਮਿਲ ਜੂ, ਜੇ ਤੁਸੀਂ ਸੇਮ ਲਾਉਣਾ ਚਾਹੁੰਦੇ ਹੋ ਸੇਮ ਵੀ ਮਿਲ ਜੂ। ਆ ਦੇਖੋ, ਪੀਚ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਬਲੈਕ ਆਪਾਂ ਨੇ ਇਹਦਾ ਆਪਾਂ ਨੇ ਦੋ ਡਿਜ਼ਾਈਨਾਂ ਦੇ ਵਿੱਚ ਤਿਆਰ ਕਰਵਾਇਆ। ਇਹ ਦੇਖੋ, ਇਹ ਵਾਲਾ ਆਪਾਂ ਨੇ ਬਲੈਕ ਦੇ ਉੱਪਰ ਤਿਆਰ ਕਰਵਾਇਆ, ਬਹੁਤ ਸੋਹਣਾ। ਇਹ ਜਿਹੜਾ ਹੈਗਾ ਨੈਚੁਰਲ ਕਰੇਬ, ਪਿਓਰ ਕਰੇਬ ਹੈ ਜੀ, ਕਿਉਂਕਿ ਇਹ ਕੱਪੜਾ ਹੀ ਬਹੁਤ ਜਿਹੜਾ ਹੈਗਾ ਮਹਿੰਗਾ ਲੱਗਿਆ ਹੋਇਆ ਹੈ। ਆਪਾਂ ਸੂਟ ਬਿਲਕੁਲ ਸਸਤੇ ਰੇਟਾਂ ਤੇ ਦੇਣਾ। ਦੇਖੋ, ਮੈਂ ਨੇੜੇ ਲਾ ਕੇ ਵਰਕ ਚੈੱਕ ਕਰਵਾਵਾਂਗੀ। ਵਰਕ ਦੇਖੋ ਕਿੰਨਾ ਸੋਹਣਾ, ਵਿੱਚ ਬਲੈਕ ਦਾ ਵਰਕ ਹੋਇਆ ਹੋਇਆ ਹੈ ਨਾ। ਜਦੋਂ ਇਹਦੇ ਉੱਤੇ ਮੋਤੀ ਦਾ ਕੰਮ ਹੋ ਗਿਆ ਆਹ ਚੀਜ਼ਾਂ ਤੇ, ਫਿਰ ਉਦੋਂ ਵੀ ਜ਼ਿਆਦਾ ਸੋਹਣਾ ਲੱਗਣਾ, ਕਿਉਂਕਿ ਆਹ ਜਿਹੜੀਆਂ ਡਾਹਣੀਆਂ ਦਿੱਤੀਆਂ ਹੋਈਆਂ ਨੇ ਇਹਨਾਂ ਦੇ ਵਿੱਚ ਸਾਰੀਆਂ ਦੇ ਵਿੱਚ ਮੋਤੀ ਭਰਿਆ ਜਾਊਗਾ ਜੀ, ਮੋਤੀ ਭਰਨਾ ਹੈ ਹਜੇ।
ਤੇ ਫਿਰ ਉਸ ਤੋਂ ਵੀ ਜ਼ਿਆਦਾ ਵਧੀਆ ਲੱਗਣਾ ਇਹ ਵਾਲਾ ਸੂਟ ਬਣਿਆ ਹੋਇਆ। ਇਹ ਜਿਹੜੇ ਹੈਗੇ ਬੜੇ ਪਣੇ ਦੇ 4-4 ਮੀਟਰ ਦੇ ਸੂਟ ਨੇ ਜੀ। ਜਿਵੇਂ ਆਪਾਂ ਬੜੇ ਪਣੇ ਦਾ 3.5 ਮੀਟਰ ਆਉਂਦਾ ਸੂਟ ਆ, ਇਹ 4 ਮੀਟਰ ਹੈਗਾ। ਬੜੇ ਪਣੇ 'ਚ ਹੈਗਾ, 4 ਮੀਟਰ ਦਾ ਸੂਟ ਹੈ। ਐਨ ਵਧੀਆ ਖੁੱਲ੍ਹਾ ਡੁੱਲਾ ਬਣਦਾ ਸੂਟ, ਜਿਵੇਂ ਮਰਜ਼ੀ ਜਿਹੜਾ ਹੈਗਾ ਤੁਸੀਂ ਤਿਆਰ ਵਗੈਰਾ ਕਰਾ ਸਕਦੇ ਹੋ। ਤੇ ਅਗਲੇ ਆਪਣੇ ਹੈਗੇ ਨੇ ਜੀ ਵੈਲਵਟ ਦੇ, ਇਹ ਵੀ ਹਜੇ ਕਾਰੀਗਰ ਕੋਲੇ ਹੁਣੀ ਫੜਾ ਕੇ ਗਿਆ ਆਪਣੇ ਜਿਹੜੇ ਹੈਗੇ। ਇਹਨਾਂ ਦੇ ਦੁਪੱਟੇ ਵੀ, ਇਹਦਾ ਦੁਪੱਟਾ ਤਾਂ ਤਿਆਰ ਹੋਣ ਵਾਲਾ, ਇੱਕ ਦਾ ਹੋਇਆ ਹੋਇਆ, ਕਿਉਂਕਿ ਬਹੁਤ ਭੈਣਾਂ ਦੇ ਮੈਸੇਜ ਆ ਰਹੇ ਤੇ ਕਿ ਬੈਲ ਬਟਨ ਦੇ ਸੂਟ ਲਿਆਓ। ਬੈਲ ਬਟਨ ਦਾ ਆਪਣੇ ਸ਼ਾਪ ਤੋਂ ਹਰ ਇੱਕ ਵਾਰੀ ਤੁਹਾਨੂੰ ਮਿਲ ਹੀ ਜਾਊਗਾ ਜੀ, ਕਿਉਂਕਿ ਤਿਆਰ ਹੋ ਕੇ ਆ ਜਾਂਦੇ ਨੇ, ਹੋਰ ਵੀ ਜਿੰਨੇ ਵਿਕ ਜਾਂਦੇ ਨੇ ਹੋਰ ਆ ਜਾਂਦੇ ਨੇ। ਕੁਛ ਦੁਪੱਟੇ ਆਪਾਂ ਨੇ ਜਿਹੜੇ ਹੈਗੇ ਲੈਸਾਂ ਲਾਉਣ ਲਈ ਭੇਜਤੇ, ਇਹਨਾਂ ਤੇ ਲੈਸਾਂ ਵੀ ਲੱਗਣੀਆਂ ਨੇ ਤੇ ਉਹ ਨਾਲ ਹੀ ਲੈ ਗਏ ਜਿਹੜੇ ਆਪਣੀ ਲੈਸਾਂ ਵਗੈਰਾ ਲਾਉਂਦੇ ਆ ਇੱਥੇ, ਉਹਨਾਂ ਨੂੰ ਜਲਦੀ ਸੀਗੀ। ਆਹ ਦੇਖੋ, ਦੇਖੋ ਵੈਲਵਟ ਵੀ ਜਿਹੜੀ ਵਧੀਆ ਵਾਲੀ ਲੱਗੀ ਹੋਈ ਹੈ ਵੈਲਵਟ ਨੂੰ, ਬਹੁਤ ਸੋਹਣੀ। ਵਰਕ ਚੈੱਕ ਕਰ ਸਕਦੇ ਹੋ। ਇਹਦੀ ਲੈਂਥ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ, ਤੁਸੀਂ ਜਿੰਨੀ ਮਰਜ਼ੀ ਲੈਂਥ ਕਰ ਸਕਦੇ ਹੋ। ਤੇ ਬਾਹਾਂ ਤੇ ਵੀ ਵਰਕ ਹੋਇਆ ਹੋਇਆ। ਆਹ ਦੇਖੋ, ਦਿਖਾਵਾਂਗੀ ਤੁਹਾਨੂੰ। ਆਹ ਦੇਖੋ, ਚਾਹੇ ਤੁਸੀਂ ਇਹਨੂੰ ਮੂਹਰੀ ਤੇ ਕਰ ਲਓ ਜੀ, ਚਾਹੇ ਬਾਹਾਂ ਤੇ ਕਰ ਲਓ। ਜੇ ਤੁਸੀਂ ਮੂਹਰੀ ਦਾ ਡਿਜ਼ਾਈਨ ਅਲੱਗ ਬਣਾਉਣਾ ਚਾਹੁੰਦੇ ਹੋ ਹਨਾ, ਤਾਂ ਉਹ ਵੀ ਸਾਨੂੰ ਦੱਸ ਕੇ ਕਰਵਾ ਸਕਦੇ ਹੋ। ਇਹਦੇ ਵਿੱਚ ਵੀ ਹਜੇ ਆਪਣਾ ਮੋਤੀ ਵਗੈਰਾ ਭਰਨ ਵਾਲਾ ਰਹਿੰਦਾ ਜੀ ਚਿੱਟਾ। ਆਹ ਦੇਖੋ, ਜਿਵੇਂ ਇਸ ਤਰ੍ਹਾਂ ਆਹ ਚੀਜ਼ ਹੈ। ਆਹ ਦੇਖੋ, ਸਾਰਾ ਮੋਤੀ ਭਰਿਆ ਹੋਇਆ ਫੁੱਲਾਂ ਦੇ ਵਿੱਚ ਹਨਾ। ਇਸ ਤਰ੍ਹਾਂ ਜਿਹੜਾ ਹੈਗਾ ਉੱਧਰ ਵੀ ਮੋਤੀ ਭਰਨ ਵਾਲਾ ਰਹਿੰਦਾ ਹੈ। ਹਜੇ ਇਹ ਕਾਰੀਗਰ ਕੋਲੋਂ ਆਏ ਨੇ ਸੂਟ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੇ ਆ। ਇਹ ਵੀ ਸੂਟ ਆਪਾਂ ਨੇ ਕਿਸੇ ਨੂੰ ਦੇਣੇ ਆ। ਦੁਪੱਟੇ ਵੀ ਜਿਹੜੇ ਹੈਗੇ ਨੇ ਪੂਰੇ ਫੁੱਲ ਸਾਈਜ਼ ਦੇ ਹੈਗੇ ਨੇ ਜੀ ਦੁਪੱਟੇ, ਪੂਰੇ ਫੁੱਲ ਸਾਈਜ਼ ਦੇ ਦੁਪੱਟੇ ਮਿਲਣਗੇ। ਆਹ ਦੇਖੋ, ਗੋਟਾ ਵਗੈਰਾ ਲੱਗ ਕੇ ਤਿਆਰ ਹੋਇਆ ਹੋਇਆ ਸੌਲ। ਸੌਰੀ, ਮੈਂ ਦੁਪੱਟਾ ਕਹਿ ਗਈ, ਸੌਲ। ਆ ਦੇਖੋ ਜੀ, ਬੈਲ ਬਟਨ ਦਾ ਹੀ ਸੌਲ ਮਿਲੂਗਾ ਨਾਲ ਹੀ। ਦੇਖੋ ਕਿੰਨਾ ਸੋਹਣਾ ਸੂਟ ਹੈ, ਨਾਲ ਦਾ ਸੇਮ ਨਾਲ ਦਾ ਹੀ ਜਿਹੜਾ ਵਰਕ ਹੋਇਆ ਹੋਇਆ, ਓਰੀਜਨਲ ਬੈਲ ਬਟਨ ਹੈ ਜੀ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਹੈ, ਇਹਦੇ 'ਚ ਬਲੂ ਕਲਰ, ਬਲੈਕ ਆ, ਤੁਸੀਂ ਜਿਹੜਾ ਵੀ ਕਲਰ ਤਿਆਰ ਕਰਵਾ ਸਕਦੇ ਹੋ ਆਪਣੀ ਮਰਜ਼ੀ ਨਾਲ। ਆਹ ਦੇਖੋ ਕਿੰਨਾ ਸੋਹਣਾ ਕਲਰ ਹੈ, ਮੋਰ ਪੰਖੀ ਕਲਰ ਹੈ। ਇਹਦੇ ਤੇ ਵੀ ਸਾਰਾ ਹਜੇ ਮੋਤੀ ਦਾ ਕੰਮ ਹੋਣ ਵਾਲਾ ਰਹਿੰਦਾ ਹੈਗਾ। ਆਹ ਸਾਰਾ ਮੋਤੀ ਦਾ ਕੰਮ ਹੋਣ ਵਾਲਾ ਰਹਿੰਦਾ ਜੀ। ਆਹ ਦੇਖੋ, ਆਹ ਇਹਦਾ ਸੌਲ ਹੈਗਾ ਜਿਹੜਾ ਹੈਗਾ, ਇਹਦੇ ਸੌਲ ਵੀ ਹਜੇ ਗੋਟਾ ਲਾਉਣ ਵਾਲਾ ਰਹਿੰਦਾ ਸਾਈਡਾਂ ਤੇ। ਦੇਖੋ, ਪੂਰੇ ਵੱਡੇ ਵੱਡੇ 2.5 2.5 ਮੀਟਰ ਦੇ ਜਿਹੜੇ ਹੈਗੇ ਨਾਲ ਸੌਲ ਨੇ। ਇਹਦੇ ਹਜੇ ਇੱਥੇ ਸਾਈਡਾਂ ਤੇ ਗੋਟਾ ਲੱਗੇਗਾ, ਕਿਉਂਕਿ ਵਰਕ ਹੋ ਕੇ ਆਏ ਨੇ ਹਜੇ। ਇਹ ਵੀ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ, ਜਿਵੇਂ ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਇਹ ਕੱਪੜਾ ਸੇਲ ਹੋ ਰਿਹਾ ਜੀ ਬਹੁਤ ਜ਼ਿਆਦਾ। ਬਾਹਰ ਤਾਂ ਇਹ ਗਰਮੀਆਂ ਦੇ ਵਿੱਚ ਵੀ ਜਾਈ ਜਾ ਰਹੇ ਨੇ, ਬਾਹਰ ਭੈਣਾਂ ਬਹੁਤ ਜ਼ਿਆਦਾ ਮੰਗਵਾ ਰਹੀਆਂ ਨੇ ਸੂਟ। ਜੇ ਕਿਸੇ ਨੇ ਵੀ ਇਹ ਸੂਟ ਮੰਗਵਾਉਣੇ ਹੋਣ ਜੀ, ਆਪਾਂ ਜਿਹੜਾ ਹੈਗਾ ਆਨਲਾਈਨ ਵੀ ਕੰਮ ਸਾਰਾ ਕਰਦੇ ਹਾਂ। ਤੁਸੀਂ ਸਾਨੂੰ, ਅਸੀਂ ਉੱਪਰ ਆਪਣਾ ਨੰਬਰ ਦੇਵਾਂਗੇ, ਤੁਸੀਂ ਸਾਨੂੰ ਮੈਸੇਜ ਵਗੈਰਾ ਕਰਕੇ ਪੁੱਛ ਸਕਦੇ ਹੋ, ਕਿਸੇ ਦਾ ਵੀ ਰੇਟ ਪੁੱਛ ਸਕਦੇ ਹੋ। ਬਾਕੀ ਹਰ ਇੱਕ ਨਾਲੋਂ, ਬਾਜ਼ਾਰ ਨਾਲੋਂ ਆਪਣੇ ਰੇਟ ਘੱਟ ਮਿਲਣਗੇ। ਤੁਸੀਂ ਜਦੋਂ ਮਰਜ਼ੀ ਸਾਡੇ ਤੋਂ ਆਨਲਾਈਨ ਇਹ ਸੂਟ ਮੰਗਵਾ ਸਕਦੇ ਹੋ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈ, ਉਹਦਾ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ ਜੀ। ਆਪਣਾ WhatsApp number ਜਿਹੜਾ ਹੈਗਾ ਆਪਾਂ ਉੱਪਰ ਦੇਵਾਂਗੇ ਜੀ। ਤੁਸੀਂ ਕਿਵੇਂ ਦਾ ਵੀ ਸੂਟ ਸਾਡੇ ਤੋਂ ਵਰਕ ਕਰਾਉਣਾ ਚਾਹੁੰਦੇ ਹੋ, ਹਨਾ, ਜਾਂ ਤੁਸੀਂ ਆਪਣਾ ਕੱਪੜਾ ਦੇ ਕੇ ਵਰਕ ਸਾਡੇ ਤੋਂ ਇਕੱਲਾ ਵਰਕ ਕਰਾਉਣਾ ਚਾਹੁੰਦੇ ਹੋ, ਜਾਂ ਤੁਸੀਂ ਆਪਦਾ ਜਿਹੜਾ ਹੈਗਾ ਆਪਦੀ ਪਸੰਦ ਦਾ ਕੋਈ ਵੀ, ਹਨਾ, ਵਰਕ ਕਰਾਉਣਾ ਚਾਹੁੰਦੇ ਹੋ, ਉਹ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ, ਹਨਾ। ਤੇ ਹੈਂਡ ਵਰਕ ਕਰਵਾਉਣਾ ਜਾਂ ਤੁਸੀਂ ਥਰੈਡ ਵਰਕ ਕਰਾਉਣਾ, ਆਰੀ ਵਰਕ ਕਰਾਉਣਾ, ਪਰਲ ਵਰਕ ਕਰਾਉਣਾ ਤੇ ਨੀਡਲ ਵਰਕ ਕਰਾਉਣਾ, ਆਪਾਂ ਨੀਡਲ ਵਰਕ ਦਾ ਕੰਮ ਵੀ ਜਿਹੜਾ ਹੈਗਾ ਕਰਵਾਉਂਦੇ ਆ ਜੀ। ਤੁਸੀਂ ਕਿਵੇਂ ਦਾ ਵੀ ਵਰਕ ਜਿਹੜਾ ਹੈਗਾ ਆਪਣੇ ਬੁਟੀਕ ਤੋਂ ਕਰਵਾ ਸਕਦੇ ਹੋ। ਆਪਾਂ ਹਰ ਇੱਕ ਤਰ੍ਹਾਂ ਦਾ ਜਿਹੜਾ ਹੈਗਾ ਸਿਲਾਈ ਦੇ ਕੋਰਸ ਵੀ ਕਰਵਾਉਣੇ ਆ ਜੀ, ਸਿਲਾਈ ਦੀ ਐਂਡ ਬਿਊਟੀਸ਼ਨ ਦੀ ਟ੍ਰੇਨਿੰਗ ਵੀ ਦਿੰਦੇ ਆ। ਜੇ ਤੁਸੀਂ ਉਹ ਲੈਣਾ ਚਾਹੁੰਦੇ ਹੋ, ਉਹ ਵੀ ਆਪਣੇ ਕੋਲੋਂ ਲੈ ਸਕਦੇ ਹੋ। ਜਾਂ ਕਿਸੇ ਭੈਣ ਨੂੰ ਪਹਿਲਾਂ ਸਾਰੇ ਤਰ੍ਹਾਂ ਦੀ ਸਿਲਾਈ ਆਉਂਦੀ ਹੈ, ਹਨਾ, ਉਹਨਾਂ ਨੇ ਡਿਜ਼ਾਈਨਰ ਸੂਟ ਸਿੱਖਣੇ ਆ ਜਾਂ ਸਿੰਪਲ ਸੂਟ ਸਿੱਖਣੇ ਆ, ਤੁਸੀਂ ਕਿਸੇ ਵੀ ਤਰ੍ਹਾਂ ਦੀ ਸਿਲਾਈ ਜਿਹੜਾ ਹੈਗਾ ਆਪਣੇ ਬੁਟੀਕ ਤੇ ਆ ਕੇ ਸਿੱਖ ਸਕਦੇ ਹੋ ਜੀ। ਆਪਾਂ ਜਿੱਦਾਂ 1 ਮਹੀਨੇ ਦੇ ਕੋਰਸ ਵੀ ਕਰਵਾਉਣੇ ਆ, ਹਨਾ, ਜਾਂ 3 ਮਹੀਨਿਆਂ ਦੇ ਵੀ ਜਾਂ 6 ਮਹੀਨਿਆਂ ਦੇ ਵੀ, ਤੁਸੀਂ ਜਿੱਦਾਂ ਦੇ ਵੀ ਕੋਰਸ ਜਿਹੜਾ ਹੈਗਾ ਲੈਣਾ ਚਾਹੁੰਦੇ ਹੋ, ਸਾਡੇ ਕੋਲੋਂ ਲੈ ਸਕਦੇ ਹੋ। ਤੁਸੀਂ ਕਿਸੇ ਵੀ ਤਰ੍ਹਾਂ ਦੇ ਜਿਹੜੇ ਹੈਗੇ ਸਰਟੀਫਿਕੇਟ ਲੈਣੇ ਆ, ਹਨਾ, ਬੁਟੀਕ ਦੇ ਲੈਣੇ ਆ ਜਾਂ 6 ਮਹੀਨੇ ਵਾਲਾ ਲੈਣਾ ਜਾਂ ਸਾਲ ਦਾ ਲੈਣਾ ਜਾਂ, ਹਨਾ, ਪੂਰੇ ਕੋਰਸ ਦੇ ਲੈਣੇ ਆ, ਜਾਂ ਬਿਊਟੀਸ਼ਨ ਦੇ ਜਿਹੜੇ ਹੈਗੇ ਤੁਸੀਂ ਸਰਟੀਫਿਕੇਟ ਪ੍ਰਾਪਤ ਕਰਨਾ ਚਾਹੁੰਦੇ ਹੋ, ਹਨਾ, ਜਾਂ ਤੁਹਾਡਾ ਪਹਿਲਾਂ ਹੀ ਕੋਰਸ ਕਰਿਆ ਹੋਇਆ, ਹਨਾ, ਜਾਂ ਕੋਈ ਤੁਹਾਡਾ ਬਾਹਰ ਦਾ ਗੈਪ ਵਗੈਰਾ ਹੈਗਾ, ਕਿਸੇ ਵੀ ਤਰ੍ਹਾਂ ਦੇ ਤੁਸੀਂ ਸਰਟੀਫਿਕੇਟ ਲੈਣੇ ਆ, ਬੁਟੀਕ ਦੇ ਲੈਣੇ ਆ, ਸਲੂਨ ਦੇ ਲੈਣੇ ਆ, ਆਪਾਂ ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਸਰਟੀਫਿਕੇਟ ਵੀ ਦਿੰਦੇ ਆ ਜੀ। ਤੁਸੀਂ ਸਾਡੇ ਕੋਲੋਂ ਆ ਕੇ ਗੱਲਬਾਤ ਕਰ ਸਕਦੇ ਹੋ, ਸਰਟੀਫਿਕੇਟ ਲੈ ਸਕਦੇ ਹੋ। ਜਾਂ ਕਿਸੇ ਨੇ ਵੀ ਸਿਲਾਈ ਦੇ ਫੁੱਲ ਕੋਰਸ ਕਰਨੇ ਆ ਜਾਂ, ਹਨਾ, ਹਾਫ ਕੋਰਸ ਕਰਨੇ ਆ, ਐਡਵਾਂਸ ਕੋਰਸ ਕਰਨੇ ਆ ਜਾਂ ਬੇਸਿਕ ਕੋਰਸ ਕਰਨੇ ਆ, ਉਹ ਸਾਡੇ ਨਾਲ ਜਿਹੜਾ ਹੈਗਾ ਸੰਪਰਕ ਕਰ ਸਕਦਾ ਜੀ। ਆਪਣਾ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ, ਧੂਰੀ ਦੇ ਵਿੱਚ ਆਪਣਾ ਬੁਟੀਕ ਹੈਗਾ, ਸਾਰਿਆਂ ਨਾਲੋਂ ਆਪਣੇ ਰੇਟ ਘੱਟ ਰੱਖੇ ਹੋਏ ਨੇ। ਬਾਕੀ ਜੇ ਕੋਈ ਚਲੋ ਰੇਟ ਪੂਰਾ ਦੇ ਵੀ ਨਹੀਂ ਸਕਦਾ, ਹਨਾ, ਉਹ ਵੀ ਸਾਡੇ ਨਾਲ ਬਹਿ ਕੇ ਗੱਲ ਕਰ ਸਕਦਾ, ਕੋਈ ਗੱਲ ਨਹੀਂ, ਤਾਂ ਆਪਾਂ ਉਹਨਾਂ ਨੂੰ ਵੀ ਕੋਰਸ ਜਿਹੜੇ ਹੈਗੇ ਜ਼ਰੂਰ ਕਰਵਾਵਾਂਗੇ। ਤੇ ਜੇ ਕੋਈ ਪੂਰੀ ਫੀਸ ਨਹੀਂ ਦੇ ਸਕਦਾ, ਕਿਉਂਕਿ ਆਪਾਂ ਨੇ ਹਰੇਕ ਦਾ ਭਲਾ ਕਰਨਾ ਹੈ ਜੀ, ਹਰੇਕ ਦਾ ਭਲਾ ਕਰਨਾ ਹੈ, ਹਨਾ, ਕਿਉਂਕਿ ਆਪਣੇ ਕੋਲ ਪਹਿਲਾਂ ਹੀ ਬਹੁਤ ਜ਼ਿਆਦਾ ਸਟੂਡੈਂਟ ਜਿਹੜਾ ਹੈਗਾ ਨੇ ਕੰਮ ਸਿੱਖ ਰਹੇ ਨੇ। ਤੁਸੀਂ ਵੀ ਕਿਸੇ ਤਰ੍ਹਾਂ ਦੇ ਜਾਂ ਬਿਊਟੀਸ਼ਨ ਦੇ ਜਾਂ, ਹਨਾ, ਬੁਟੀਕ ਦੇ ਕੋਰਸ ਕਰਨਾ ਚਾਹੁੰਦੇ ਹੋ, ਸਾਡੇ ਕੋਲੋਂ ਕਰ ਸਕਦੇ ਹੋ ਜੀ। ਆਪਣੇ ਕੋਲੇ ਟ੍ਰੇਨਿੰਗ ਟਾਈਮ ਹੈਗਾ ਆ ਸਵੇਰ ਤੋਂ ਲੈ ਕੇ ਸਵੇਰੇ 10 ਤੋਂ ਵਜੇ 1 ਵਜੇ, 1-2 ਵਜੇ ਤੱਕ ਜਿਹੜੇ ਹੈਗੇ ਨੇ ਸਟੂਡੈਂਟ ਆਪਣੇ ਚਲੇ ਜਾਂਦੇ ਨੇ, ਕੋਈ 3 ਵਜੇ ਚਲਿਆ ਜਾਂਦਾ, ਕਿਉਂਕਿ ਜਿਵੇਂ ਜਿਵੇਂ ਉਹਨਾਂ ਦੀਆਂ ਬੱਸਾਂ ਦਾ ਟਾਈਮ ਹੁੰਦਾ ਹੈ ਨਾ, ਸਾਰੇ ਚਲੇ ਜਾਂਦੇ ਨੇ। ਤੇ ਹੁਣ ਮੈਂ ਫ੍ਰੀ ਹੋਈ ਸੀਗੀ, ਤਾਂ ਕਰਕੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗ ਗਏ ਜੀ।
ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।